ਕਾਲ ਜੀ ਸਾਰੇ ਕੂਤਰਵਾਜ ਭਰਾਵਾਂ ਨੂੰ ਅੱਜ ਮੀਟਿੰਗ ਹੋਈ ਜੀ ਕਾਲੀਗਲ ਪੈਸੇ ਤੇ ਡਰਾਮਾ ਬਹੁਤ ਹੀ ਵੱਧ ਵਧੀਆ ਵਰਹਾਵਾ ਜਿਹੜਾ ਕੀਤਾ ਗਿਆ ਬਈ ਜੱਡੇ ਵੱਲੋਂ ਤੇ ਸਾਰੇ ਪੰਜਾਬ ਦੇ ਵਿੱਚੋਂ ਕੋਕੋ ਬਕਤੀਆਂ ਕਮੇਟੀਆਂ ਤੇ ਕਲੱਬ ਜਿਹੜੇ ਵਾਜਿਆ ਕਰਾਉਂਦੇ ਉਹਨਾਂ ਨੂੰ ਸਨਹਿਾ ਦਿੱਤਾ ਗਿਆ ਤੇ ਪਹੁੰਚੇ ਵੀ ਆ ਤੇ ਕੁਝ ਭਰਾ ਕਿਸੇ ਕਾਰਨ ਕਰਕੇ ਰਹਿ ਗਏ ਉੱਥੇ ਖੜਾ ਸਾਰੇ ਦਿਖਾਈ ਚੱਲੋ ਤੇ ਅੱਜ ਆਪਾਂ ਨੇ ਬਹੁਤ ਹੀ ਵਧੀਆ ਕੱਟ ਦਿੱਤਾ ਤੇ ਬਹੁਤ ਹੀ ਸਲਾਘਾਯੋਗ ਜਿਹੜਾ ਹੰਗਾਰਾ ਮਿਲਿਆ ਸਾਰੇ ਭਰਾਵਾਂਾਂ ਦੀ ਸਹਿਮਤੀ ਦੇ ਨਾਲ ਕੁਝ ਨਿਯਮ ਵੀ ਬਣਾਏ ਆ। ਤੇ ਇੱਕ ਬਾਜ਼ਾਰ ਵੀ ਕੀਤਾ ਜਿਹੜਾ 21 ਤਰੀਕ ਦਾ ਕੱਟ ਸੀ ਉਹ ਕੈਨਸਲ ਕਰ ਦਿੱਤਾ ਗਿਆ ਜੀ ਕਿਉਂਕਿ ਜਿਹੜਾ ਕੰਮ ਉਦੋਂ ਹੋਣਾ ਉਹ ਅੱਜ ਹੋ ਗਿਆ ਕਿ ਕੱਟ ਵਾਲਾ ਹੋ ਜਾਣਾ ਸੀ। ਗਰਮੀ ਵੀ ਬਹੁਤ ਜ਼ਿਆਦਾ ਆ। ਅੱਜ ਵੀ 2300 ਬੰਦੇ ਦਾ ਕੱਟ ਸੀ। ਜਿਹੜੇ ਬੰਦੇ ਬਸ ਸਾਰੇ ਵਧੀਆ ਸਤਕਾਰ ਜੁਗਾ ਸਾਡੇ ਵਾਸਤੇ ਜਿਹਨਾਂ ਨੇ ਆਉਣਾ ਸੀ ਉਹ ਵੀ ਵਧੀਆ ਤੇ ਅੱਜ ਜਿਹੜੇ ਸੀਨੀਅਰ ਪਲੇਅਰ ਆਏ ਸੀ ਉਹਨਾਂ ਦੀ ਸਹਿਮਤੀ ਨਾਲ ਇਹ ਰੂਲ ਪਾਸ ਕੀਤੇ ਗਏ ਆ ਤੇ ਮੈਂ ਚਾਹੂੰਗਾ ਕਿ ਸਾਰੇ ਜੀ ਪੂਤਰ ਵੱਜ ਪਾ ਕੂਟਰ ਬਾਜੀ ਨੂੰ ਉੱਥੇ ਚੁਪਣ ਲਈਏ ਰੂਲਾਂ ਨੂੰ ਜਿਹੜੇ ਫਾਲੋ ਕਰਨਗੇ ਜਿਹੜੇ ਰੂਲ ਲਿਖੇ ਗਏ ਆ ਅੱਜ ਸਾਰਿਆਂ ਦੀ ਸਹਿਮਤੀ ਦੇ ਨਾਲ ਉਹ ਜਿਹੜਾ ਪਹਿਲਾ ਰੂਲਾ ਬਾਜੀ ਛੱਡਣ ਦਾ ਸਮਾਂ ਸਵੇਰੇ 7 ਵਜੇ ਤੋਂ 7 ਵਜੇ ਦਾ ਹੋ ਰਿਹਾ ਹੈ ਸ਼ਾਮ ਨੂੰ 7 ਵਜੇ ਪੈਸੇ ਜਿਹੜੇ ਸਾਂਝੇ ਹੋਣਗੇ ਆਰਾਮਾ ਤੇ ਕਮੇਟੀ ਦੀ ਮਰਜ਼ੀ ਹੋਊਗੀ ਐਂਟਰੀ ਵੱਧ ਤੋਂ ਵੱਧ 1100 ਘੱਟ ਤੋਂ ਘੱਟ 1100 ਤੇ ਵੱਧ ਤੋਂ ਵੱਧ 5200 ਹੋਵੇਗੀ ਜੇ 7200 ਰੁਪਏ ਐਂਟਰੀ ਕਰਨੀ ਹੈ ਤਾਂ ਉਹਦਾ ਨਾਮ ਜਿਹੜਾ 1.5 ਲੱਖ ਰੁਪਏ ਮਤਲਬ ਇੱਕ ਬੋਲਟ ਜਾਂ ਦੋ ਮੋਟਰਸਾਈਕਲ ਜਾਂ ਉਸ ਤੋਂ ਵੱਡਾ ਨਾਮ ਜਿੰਨਾ ਆਪਾਂ ਮੱਤੀ ਰੱਖ ਸਕਦੇ ਆ 12 ਵਜੇ ਤੋਂ ਪਹਿਲਾਂ ਜਿਹੜਾ 1 ਘੰਟੇ ਦਾ ਟਾਈਮ ਹੋਊਗਾ ਉਸ ਤੋਂ ਬਾਅਦ ਅੱਧੇ ਘੰਟੇ ਦਾ ਟਾਈਮ ਹੋਊਗਾ ਜਿਹੜੇ ਕੂਤਰ ਨੂੰ 5 ਮਿੰਟ ਲੱਗੇ ਇੱਕ ਵਾਰੀ ਉਹਨੂੰ ਮੁੜ ਕੇ ਅੱਧਾ ਘੰਟਾ ਨਹੀਂ ਖੜੂਗਾ ਜਿੰਤ ਖਾਣ ਤੋਂ ਪਹਿਲਾਂ ਜਦਦੇ ਕੂਤਰਾਂ ਤੇ ਟਾਈਮ ਹੀ ਲੱਗੂਗਾ ਕੁੱਲੇ ਲੱਗਣ ਤੋਂ ਬਾਅਦ ਜਿੰਨੇ ਕੂਤਰ ਬਾਜੀ ਢੋਡੇ ਆ ਉਹਨਾਂ ਸਾਰਿਆਂ ਦਾ ਵੇਰਵਾ ਜਿਹੜਾ ਦੱਸਿਆ ਜਾਊਗਾ ਐਂਟਰੀ ਵਾਲੇ ਪੈਸੇ ਜੋ ਨਾਮ ਨਹੀਂ ਦਿੱਤਾ ਜਾਊਗਾ ਕਾਪੀ ਵਾਲੇ ਨੂੰ 2300 ਰੁਪਏ ਦਿੱਤਾ ਜਾਊਗਾ ਬਾਕੀ ਕਮੇਟੀ ਦੀ ਮਰਜ਼ੀ ਹੈ ਜਿੰਨੇ ਮਰਜ਼ੀ ਦੇਵੇ ਆਪਣੇ ਕੋਲੋਂ ਜਿਹੜੀ ਬਾਜੀ ਹੈ ਬਾਜੀ ਵਾਲੇ ਪੈਸੇ ਉਹਨਾਂ 'ਚ ਸਿਰਫ 3100 ਕੱਟਿਆ ਜਾਊਗਾ ਜਿਹੜੀ 1100 ਵਾਲੀ ਖੁੱਲੀਆਂ ਬਾਜੀਆਂ ਹੁੰਦੀਆਂ ਪਿੰਡਾਂ ਦੇ ਵਿੱਚ ਉਹਦੇ ਉੱਤੇ 1000 ਰੁਪਏ ਹੋਊਗਾ ਰੋਟੀ ਦਾ ਹੋਵੇ ਤਾਂ ਪਹਿਲਾਂ ਖਵਾਈ ਜਾਵੇ ਅਰਾਮਾ ਵਾਲੀ ਬਾਜੀ ਦੇ ਵਿੱਚ 200 ਰੁਪਏ ਤੱਕ ਟੋਕ ਟੋਕ ਫਿਰ ਜੁੜਨੀ ਚਾਹੀਦੀ ਆ ਜਿਹੜੀ ਖੁੱਲੀਆਂ ਬਾਜੀਆਂ ਉਹਨਾਂ ਤੇ 100 ਰੁਪਏ ਕੱਟਿਆ ਜਾਊਗਾ ਜਿਹੜੇ ਤੇ ਕੋਈ ਆਰਾਮ ਨਹੀਂ ਹੋਗਾ ਰੋਟੀ ਦਾ 100 ਰੁਪਏ ਕੱਟਿਆ ਜਾਊਗਾ ਐਂਟੀਆਂ ਜਿਹੜੀਆਂ 1 ਮਾਰਚ ਤੋਂ ਪਹਿ ਸੋਰੀ ਇੱਕ ਮਾਰਜੇ ਤੋਂ ਪਹਿਲਾਂ ਨਹੀਂ ਭਰੇ ਜਾਣਗੇ ਇੱਕ ਇੱਕ ਮਾਰਜੇ ਤੋਂ ਬਾਅਦ ਭਰੇ ਜਾਣਗੇ ਜਿੱਤ ਹੈ ਜਿਹੜੀ ਕਲੱਬ ਦੀ ਮਰਜ਼ੀ ਨੂੰ ਦਿੱਤੀ ਜਾਊਗੀ ਉਹਨਾਂ ਦੀ ਮਰਜ਼ੀ ਹੈ ਤਿੰਨ ਥਾਂ ਦਾ ਵੀ ਪੰਜ ਥਾਂ ਦਾ ਵੀ ਭਾਵੇਂ ਕੱਲੇ ਨੂੰ ਦਵੇ ਇੱਕ ਪਿੰਡ ਜੇ ਇੱਕ ਬਾਜੀ ਹੋਊਗੀ ਤੇ ਬਾਜੀ ਪਿੰਡ ਦੀ ਸਹਿਮਤੀ ਨਾਲ ਦੂਜੀ ਬਾਜੀ ਹੋ ਸਕਦੀ ਹੈ ਜੇਕਰ ਪਿੰਡ ਸਹਿਮਤ ਆ ਜੇਕਰ ਕਪੂਤਰ ਜਿੰਨੇ ਮਰਜ਼ੀ ਬੰਦਾ ਇੰਟਰ ਕਰ ਸਕਦਾ ਜੇਕਰ ਉਹ ਬਾਜੀ ਦਾ ਰੌਲਾ ਹੁੰਦਾ ਤਾਂ ਉਹਦਾ ਫੈਸਲਾ ਜਿਹੜੀ ਕਮੇਟੀ ਬਾਜੀ ਕਰਾਊਗੀ ਉਹ ਕਰੂਗੀ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਜੇ ਕੋਈ ਖਿਡਾਰੀ ਉਹਨਾਂ ਨੂੰ ਖਰਾਬ ਕਰਦਾ ਜਾਂ ਗਲਤ ਕੋਈ ਅਪਸ਼ਬਦ ਬੋਲਦਾ ਤਾਂ ਜਿਹੜੀ ਉਹਨਾਂ ਦੀ ਹਲਕੇ ਦੀ ਕਮੇਟੀ ਆ ਫਿਰ ਉਹਨਾਂ ਤੇ ਕਾਰਵਾਈ ਕਰੂਗੀ ਜੇਕਰ ਕੋਈ ਕੁਦਰਤੀ ਆਫਤ ਆਉਂਦੀ ਆ ਜਾਂ ਬੰਦਾ ਜਾਣਬੁੱਝ ਕੇ ਕਿਸੇ ਵੀ ਕਾਰਨ ਕਰਕੇ ਬਾਜ਼ੀ ਕੈਨਸਲ ਹੋ ਜਾਂਦੀ ਆ ਤਾਂ ਉਹ ਬਾਜ਼ੀਆਂ ਤੋਂ ਬਾਅਦ 1 ਮਹੀਨੇ ਦੇ ਵਿੱਚ ਵਿੱਚ ਪੈਸੇ ਵਾਪਸ ਕੀਤੇ ਜਾਣ ਨਹੀਂ ਤਾਂ ਉਸ ਸਮੇਤ ਵਿਆਜ ਨੂੰ ਪੈਸੇ ਵਾਪਸ ਕਰਨੇ ਪੈਣਗੇ ਛਤਰੀ ਦੇ ਘੰਗਰੂ ਬੰਦ ਹੋਣਗੇ ਭਾਵੇਂ ਦੂਸਰੀ ਦੀ ਬਾਜ਼ੀ ਆ ਭਾਵੇਂ ਕਹਿਰ ਦੀ ਬਾਜ਼ੀ ਆ ਜੇਕਰ ਕੋਈ ਬਾਜ਼ੀਆ ਕਰਾਉਂਦਾ ਪ੍ਰੀਮੀਅਮ ਦੇ ਵਿੱਚ ਪੂਤਰ ਨੂੰ ਇੰਟਰ ਕਰਾਉਂਦਾ ਕਰੀਕਾ ਕਰਦਾ ਕਿਸ ਬੰਦੇ ਨਾਲ ਉਹ ਬੰਦਾ ਆਪਣੇ ਇਲਾਕੇ ਦੀ ਜਿਹੜੀ ਕਮੇਟੀ ਬਣੂਗੀ ਉਹ ਨਾਲ ਸੰਪਰਕ ਕਰੂਗਾ ਬਾਜ਼ੀਆਂ 25 ਮਾਰਚ ਤੋਂ ਲੈ ਕੇ 25 ਸਤੰਬਰ ਤੱਕ ਹੋਣਗੀਆਂ ਕੂਤਰ ਛੱਡਣ ਤੋਂ 1 ਘੰਟੇ ਦੇ ਬਾਅਦ ਬਾਅਦ ਜਿਹੜਾ ਮਰਜੀ ਕੋਈ ਕਾਫੀ ਜਿਹੜਾ ਖੜੂਗਾ ਤਾਂ ਉਹਨੂੰ ਚੈੱਕ ਕਰਨੇ ਹੋਣਗੇ ਕੂਤਰ ਜੇਕਰ ਕੋਈ ਕੂਤਰ ਬਾਜ਼ੀਆਂ ਬੰਦ ਕਰਵਾਉਣ ਸੰਬੰਧੀ ਕੋਈ ਕਾਰਵਾਈ ਕਰਨ ਦੀ ਗੱਲ ਕਰਦਾ ਉਹਨੂੰ 10000 ਰੁਪਏ ਜੁਰਮਾਨਾ ਜੇ ਦੂਜੀ ਵਾਰੀ ਫੇਰ ਗੱਲ ਕਰਦਾ ਤਾਂ ਉਹ 1 ਸਾਲ ਵਾਸਤੇ ਬੈਨ ਹੋਊਗਾ ਮਰੇ ਹੋਏ ਤੇ ਜ਼ੋਰ ਲੱਗੇ ਹੋਏ ਕਬੂਤਰ ਤੇ ਨਾਲ ਪੈਸੇ ਪਾ ਕੇ ਜਦੋਂ ਆਪਾਂ ਮੰਜਰੇ 'ਚ ਪਾ ਕੇ ਕੂਤਰਾਂ ਜੋ ਬੰਦਾ ਇਤਨੀ ਉਹਨਾਂ ਪਾਦਾ ਤੇ ਇੱਕ ਸਾਲ ਵਾਸਤੇ ਬੈਨ ਹੋਊਗਾ ਇਨਾਮਾਂ ਦਾ ਸਵੇਰੇ ਬਾਜੀ ਤੋਂ ਪਹਿਲਾਂ ਦੱਸਿਆ ਜਾਵੇ ਜਦੋਂ ਛੱਡਨੀਆ ਬਾਜੀ ਕਿ ਕਿੰਨੇ ਤੁਹਾਡੇ ਨਾਮ ਦੇਣੇ ਆ ਤੇ ਕਿਹੜੇ ਕਿਹੜੇ ਨਾਮ ਦੇਣੇ ਆ ਪਾਣੀ ਵਾਲੇ ਦਾ 700 ਰੁਪਿਆ ਹੋਊਗਾ ਤੇ ਵੱਡੀ ਬਾਜੀ ਤੇ ਦੋ ਬਣੇ ਬੰਦੇ ਹੋਣਗੇ ਪਾਣੀ ਵਾਲੇ ਜਿਹੜਾ ਲੰਘਣਾ ਕਰੂਗਾ ਇਹਨਾਂ ਰੂਲਾਂ ਦੀ ਉਹਨਾਂ ਨੂੰ 5000 ਰੁਪਏ ਜੁਰਮਾਨਾ ਤੇ ਇੱਕ ਸਾਲ ਲਈ ਬੈਨ ਹੋਊਗਾ ਬੰਦਾ ਪੋਸਟਰ ਵਿੱਚ ਐਂਟਰੀ ਦਾ ਮਿਹਰਬਾਨੀ ਹੋਊਗਾ ਉਹ ਤੁਸੀਂ ਘੱਟ ਵੱਧ ਕਰਕੇ ਜਿਵੇਂ ਕੁਝ ਵੀ ਲਿਖ ਸਕਦੇ ਆ ਤੇ ਇਨਾਮਾਂ ਦਾ ਮਿਹਰਬਾਨੀ ਹੋਊਗਾ ਲਾਈ ਵਿੱਚ ਪਾਣੀ ਦਿੰਦੇ ਹੋਏ ਪੁੱਤਰ ਨੂੰ ਤੇ ਪਿਜਰੇ ਚ ਪਾਏ ਪੁੱਤਰ ਉਹ ਨਹੀਂ ਦਿਖਾਇਆ ਇਹ ਤੁਹਾਨੂੰ ਡਾਈ ਵਾਲਾ ਪਹਿਲਾਂ ਦੱਸਣਾ ਬਹੁਤ ਪੁੱਤਰ ਉੱਚੇ ਪੁੱਤਰ ਨੂੰ ਕਮੇਟੀ ਦਾ ਫੈਸਲਾ ਹੋਊਗੀ ਇੱਧੇ ਘੰਟੇ ਤੋਂ ਵੱਧ ਕਿੰਨਾ ਸਮਾਂ ਦੇਣਾ ਉਹ ਕਾਮੀ ਵਾਲਾ ਡਿਸਾਈਡ ਕਰੂਗਾ ਉਹ ਕਮੇਟੀ ਜਾਂ ਉੱਥੇ ਦੇ ਨਾਲ ਪੁੱਤਰ ਵਜh ਖੜੇ ਹੋਣਗੇ ਉਹ ਡਿਸਾਈਡ ਕਰਦੇ ਬਾਜੀ ਪਿੰਡ ਦੀ ਪੰਚਾਇਤ ਜੀ ਜੇ ਪੰਚਾਇਤੋਂ ਨਹੀਂ ਬਣਦੀ ਤਾਂ ਪਿੰਡ ਦੇ ਲੰਬੜਦਾਰ ਜਾਂ ਚਾਰ ਮੋਹਤ ਪਰ ਬੰਦੇ ਆ ਜਿਹੜੇ ਉਹਨਾਂ ਦੇ ਨਾਲ ਲੈਟਰ ਪੈਡ ਤੇ ਲਿਖ ਕੇ ਉਹ ਆਪਣੇ ਕੋਲ ਰੱਖਣਾ ਹੋਊਗਾ ਤਾਂ ਕੋਈ ਪੁਲਿਸ ਆਉਂਦੀ ਆ ਤਾਂ ਪਰ ਉਹ ਦਿਖਾ ਸਕਦਾ ਬਾਜ਼ੀਆਂ ਦੇ ਵਿੱਚ ਕਿਸੇ ਕਿਸਮ ਦਾ ਰੌਲਾ ਪੈਂਦਾ ਤਾਂ ਜੀ ਗੁਰੂ ਤੁਹਾਨੂੰ ਨਾਂ ਲੈ ਕੇ ਆਓ ਇਹ ਫੈਸਲਾ ਕਮੇਟੀ ਕਰੂਗੀ ਜਾਂ ਕਿਸੇ ਵੀ ਤਰੀਕੇ ਨਾਲ ਜੇ ਤੁਹਾਨੂੰ ਕੋਈ ਕਿਸੇ ਹੀ ਪ੍ਰਕਾਰ ਦੀ ਕੋਈ ਕਿਸੇ ਦੇ ਸ਼ਰਕਾ ਲੱਗਦੀ ਹੈ ਕਿਸੇ ਵੀ ਤਰੀਕੇ ਦੀ ਤਾਂ ਉਹ ਕਮੇਟੀ ਜਾਂ ਜਿਹੜਾ ਕਰਾਬ ਬਾਈ ਕਰਾਉਂਦਾ ਇਹ ਕਰੇ ਫੈਸਲਾ ਇਸ ਚੀਜ਼ ਨੂੰ ਗੁਰੂ ਘਰ ਦੇ ਵਿੱਚ ਨਾਂ ਲੈ ਕੇ ਆਓ ਤੇ ਦੂਸਰਾਂ ਵਾਲੀਆਂ ਬਾਜ਼ੀਆਂ ਜਿਹੜੀਆਂ ਇਹ ਬਾਜ਼ੀਆਂ 7 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਟਾਈਮ ਹੋਗਾ ਪਹਿਲੇ ਦਿਨ ਦੂਜੇ ਦਿਨ 8 ਤੋਂ 6 ਪਿੰਡ ਦੇ ਪਿੰਡ ਦੀ ਮਰਜ਼ੀ ਹੋ ਵੀ ਬਾਜੀ 33 ਸਰ ਕਰਾਵੇ 64 ਜਾਂ ਜਿੰਨੇ ਨੇ ਮਰਜ਼ੀ ਕਰਾਉਣੀ ਹੈ ਸਵੇਰੇ ਫੜੇ ਗਏ ਕੂਤਰ ਨੂੰ 40 ਮਿੰਟ ਦਿੱਤੇ ਜਾਣਗੇ ਤੇ ਗੁਰਾ ਜੀ ਬਾਕੀ ਜਿੰਨੇ ਵੀ ਕਮੇਟੀ ਦੇ ਮੈਂਬਰ ਹੈ ਉਹਨਾਂ ਦਾ ਸਹਿਮਤ ਹੋ ਗਏ ਇੱਥੇ ਕਿੰਨੀ ਤਰੀਕ ਤੱਕ ਸ਼ੁਰੂੀ ਲੈ ਲੈਂਦੇ ਆ ਵੀਰ ਸੱਚੀ ਬਾਕੀ ਕਲੱਬ ਪੰਜਾਬ ਦੀ ਕਮੇਟੀ ਬਣਾਵਾਂਗੇ ਸਾਰਿਆਂ ਦੇ ਕਰਾ ਲੇ ਸੈਂ ਸਭ ਦੇ ਕਰਾ ਲੇ ਇਹ ਜੇ ਕੋਈ ਬੰਦਾ ਭਰਾ ਸੰਪਰਕ ਕਰਨਾ ਚਾਹੁੰਦਾ ਸਾਡੇ ਨੰਬਰ ਲੈ ਲਵੇ ਤਾਂ ਜਿਵੇਂ ਕਲੱਬ ਬਣਨੇ ਜਾਂ ਰਜਿਸਟਰ ਕਰਾਉਣੇ ਆਪਾਂ ਦੱਸ ਦਾਂਗੇ ਉਹਨੂੰ ਤੇ ਆਪਾਂ ਇਹ ਆਸਾ ਕਰਦੇ ਆਂ ਵੀ ਸਾਰੇ ਭਰਾਏ ਰੂਲਾ ਨੂੰ ਫੋਲੋ ਕਰੋਗੇ ਆਲਾ ਇਕੱਠਾ ਜਿਹੜਾ ਉਹ ਕੈਨਸਲ ਆ ਤੇ ਆਪਾਂ ਸਾਰੇ ਗਰੁੱਪਾਂ ਦੇ ਵਿੱਚ ਪਾ ਦਾਂਗੇ ਆ ਕੁਝ ਛੋਟੇ ਲੈਣੇ ਰੂਲ ਜਿਹੜੇ ਹੈਗੇ ਆ ਇਹ ਸਾਰੇ ਸੀਨੀਅਰ ਸਰਕਾਰ ਜੋਗ ਬਰੇ ਜਿਹੜੇ ਪਹੁੰਚੇ ਆ ਜਿਹਨਾਂ ਦੀ ਵੱਡੀ ਬੜੀ ਵੱਡੀ ਦੇਣ ਆ ਉਤਰਵਾਜੀ ਨੂੰ ਉਤਰਵਾਜੀ ਸਤਿ ਸ਼੍ਰੀ ਅਕਾਲ ਦਿੰਦੇ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ